ਇਹ ਉੱਨੀ ਸੌ ਬਿਆਸੀ ਮਾਡਲ ਹੈ ਜੀ, ਜੈਜ਼ੀ ਮੋਟਰਸਾਈਕਲ ਹੈ ਜੀ।
ਅੱਛਾ ਜੀ।
ਬਾਹਰ ਦਾ ਜੀ ਇਹ, ਚੈਕੋਸਲੋਵਾਕੀਆ ਦਾ।
ਅੱਛਾ ਜੀ।
ਹਾਂਜੀ। ਹਾਂ ਜੀ, ਇਹ ਮੈਨੂੰ ਮਨ 'ਚ ਸੀਗਾ ਜੀ ਵੀ ਆਪਣੇ ਕੋਲ ਮੋਟਰਸਾਈਕਲ ਹੁੰਦਾ ਸੀ, ਕੋਈ ਅਸੀਂ ਦੇਖਿਆ, ਅਸੀਂ ਖੇਡਿਆਂਗੇ, ਕਈ ਵਾਰ ਸਾਡੇ ਸਲਾਂਸਰ ਲੱਗ ਜਾਂਦਾ ਸੀ, ਉੱਪਰ ਬਹਿ ਜਾਂਦੇ, ਗਿਰ ਜਾਂਦੇ ਨੀਚੇ, ਵੀ ਇਹ ਮਨ ਦੇ ਵਿੱਚੋਂ ਖਿਆਲ ਨਹੀਂ ਜਾਂਦਾ ਸੀਗਾ ਜੀ। ਅਤੇ ਇੱਕ ਦਿਨ ਮੈਂ ਮੋਟਰਸਾਈਕਲ ਇਹਦੇ ਨਾਲ ਦਾ ਚੱਲਦਾ ਵੇਖਿਆ ਜੀ, ਤਾਂ ਉਹਨਾਂ ਨੇ ਕਿਹਾ ਜੀ ਕਿ ਇਹ ਇਹਦਾ ਸਮਾਨ ਮਿਲ ਜੂਗਾ ਵੀ ਅਸੀਂ ਦਵਾ ਦਾਂਗੇ ਤੁਹਾਨੂੰ, ਵੀ ਜੇ ਤੁਹਾਡੇ ਕੋਲ ਮੋਟਰਸਾਈਕਲ ਹੈਗਾ। ਤਾਂ ਮੋਟਰਸਾਈਕਲ ਸਾਡੇ ਕੋਲ ਪੁਰਾਣਾ ਘਰੇ ਹੈਗਾ ਸੀਗਾ ਜੀ, ਤਾਂ ਅਸੀਂ ਇਹਦਾ ਇਹਨੂੰ ਚੱਲਦਾ ਕਰ ਲਿਆ ਜੀ।
मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
ਚੌਵੀ ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਕਈ ਵਾਰ ਮੈਂ ਜ਼ਿਆਦਾ ਥਕਾਵਟ ਹੋ ਜੇ ਜੀ ਮੈਨੂੰ, ਜਾਂ ਮੈਂ ਹਾਂ ਇਮੋਸ਼ਨਲ, ਤਾਂ ਜੀ ਮੈਂ ਇਹਨੂੰ ਦੇਖ ਲੈਂਦਾ ਜੀ, ਜਾਂ ਮੈਂ ਇਹਨੂੰ ਸਟਾਰਟ ਕਰ ਦਿੰਦਾ ਜੀ, ਚਲਾ ਲੈਂਦਾ ਜੀ, ਤਾਂ ਮੇਰਾ ਦਿਮਾਗ ਉੱਧਰ ਵਗ ਜਾਂਦਾ ਜੀ, ਤਾਂ ਮੈਂ ਪਿੱਛੇ ਨੂੰ ਜਾ।
ਇਮੋਸ਼ਨਲ ਹੋ ਜਾਂਦੇ ਹੋ।
ਹਾਂ ਜੀ, ਬਹੁਤ ਆਉਂਦੇ ਨੇ ਜੀ ਮੇਰੇ ਲਵੇ, ਵੇਚਣਾ ਹੈਗਾ, ਇੰਨੇ ਦੇ ਦਾਂਗੇ ਅਸੀਂ, ਇੰਨੇ ਦੇ ਦਾਂਗੇ, ਤਿੰਨ ਤਿੰਨ ਚਾਰ ਚਾਰ ਲੱਖ ਰੁਪਏ ਵੀ ਦਿੰਦੇ ਨੇ ਜੀ।
ਅੱਛਾ ਜੀ।
ਹਾਂ, ਪਰ ਇਹ ਵੇਚਣੀ ਜੀ ਚੀਜ਼ ਅਸੀਂ। ਬਾਜ਼ਾਰ 'ਚ ਜਾਣਾ ਤਾਂ ਮੇਰੀ ਮਨ 'ਚ ਅੰਦਰ ਆਤਮਾ ਨਹੀਂ ਟਿਕਦੀ ਹੈਗੀ ਵੀ ਆਪਣੀ ਚੀਜ਼ ਆਪਣਾ ਕੋਈ ਘਰੋਂ ਬਾਹਰ ਗਿਆ ਹੋਇਆ।
ਮੌਸਮ ਬਦਲਦੇ ਰਹਿੰਦੇ ਹਨ, ਧੁੱਪ ਛਾਂ ਆਉਂਦੀ ਰਹਿੰਦੀ ਹੈ। ਜੇ ਗੱਲ ਕਰੀਏ ਪੈਸੇ ਦੌਲਤ ਦੀ, ਉਹ ਵੀ ਆਉਂਦੇ ਜਾਂਦੇ ਰਹਿੰਦੇ ਹਨ। ਜੇ ਨਹੀਂ ਜਾਂਦਾ ਤਾਂ ਇਨਸਾਨ ਦੀਆਂ ਯਾਦਾਂ, ਜੋ ਪੁਰਾਣੀਆਂ ਯਾਦਾਂ ਹੁੰਦੀਆਂ, ਆਪਣੇ ਪੁਰਖ ਦਾਦੇ ਪਿਓ ਦਾਦੇ ਦੀ ਯਾਦਾਂ ਹੁੰਦੀਆਂ, ਉਹ ਕਦੇ ਨਹੀਂ ਜਾਂਦੀਆਂ। ਤੁਹਾਨੂੰ ਮਿਲਾਉਂਦੇ ਹਾਂ ਇੱਕ ਐਸੇ ਹੀ ਸ਼ਖਸ ਨਾਲ ਜੋ ਸੰਗਰੂਰ ਦਾ ਰਹਿਣ ਵਾਲਾ ਹੈ, ਜਿਸ ਨੇ ਆਪਣੇ ਬਾਪ ਦਾਦੇ ਦੀ ਮੋਟਰਸਾਈਕਲਾਂ ਇੰਜ ਸਾਂਭੀਆਂ ਹੋਈਆਂ ਕਿ ਜਿਸ ਤਰ੍ਹਾਂ ਕਿ ਅੱਜ ਹੀ ਕੰਪਨੀ ਦੇ ਵਿੱਚੋਂ ਨਿਕਲੀਆਂ ਹੋਈਆਂ ਨੇ। ਵੀਰ ਨਾਲ ਗੱਲ ਵੀ ਕਰਾਂਗੇ ਕਿ ਕਦੋਂ ਕਿਹੜਾ ਮੋਟਰਸਾਈਕਲ ਹੈ, ਕਿਹੜਾ ਮਾਡਲ ਹੈ, ਸਾਰੀ ਜਾਣਕਾਰੀ ਲਵਾਂਗੇ। ਪਹਿਲਾਂ ਤੁਹਾਨੂੰ ਮੋਟਰਸਾਈਕਲ ਦੀਆਂ ਤਸਵੀਰਾਂ ਵਿਖਾਵਾਂਗੇ। ਜੱਦੀ ਮੋਟਰਸਾਈਕਲ ਹੈ ਇਹ। ਸਾਡੇ ਨਾਲ ਵੀਰ ਮੌਜੂਦ ਹੈ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਭਾਜੀ?
ਗੁਰਜੀਤ ਸਿੰਘ ਜੀ।
ਗੁਰਜੀਤ ਜੀ, ਪਹਿਲਾਂ ਤਾਂ ਸਾਨੂੰ ਇਹ ਦੱਸੋਗੇ ਜਿਹੜੇ ਮੋਟਰਸਾਈਕਲ ਹੈ ਕਿਹੜਾ ਮਾਡਲ ਹੈ ਜੀ?
ਇਹ ਉੱਨੀ ਸੌ ਬਿਆਸੀ ਮਾਡਲ ਹੈ ਜੀ, ਜੈਜ਼ੀ ਮੋਟਰਸਾਈਕਲ ਹੈ ਜੀ।
ਅੱਛਾ ਜੀ।
ਬਾਹਰ ਦਾ ਜੀ ਇਹ, ਚੈਕੋਸਲੋਵਾਕੀਆ ਦਾ।
ਅੱਛਾ ਜੀ।
ਹਾਂਜੀ।
ਇਹ ਫਿਰ ਜਿਹੜੇ ਤੁਹਾਡੇ ਦਾਦਾ ਜੀ ਨੇ ਖਰੀਦਿਆ ਸੀਗਾ ਜੀ?
ਹਾਂ ਜੀ ਹਾਂ, ਪਹਿਲਾਂ ਹੁੰਦਾ ਸੀਗਾ ਜੀ ਸਾਡੇ ਕੋਲੇ।
ਅੱਛਾ ਜੀ।
ਹਾਂ ਜੀ।
ਤੇ ਉਸ ਤੋਂ ਬਾਅਦ ਤੁਸੀਂ ਇਹਦੀ ਸਾਂਭ ਰੇਖ ਕਰੀ ਫਿਰ ਹੈ?
ਹਾਂ ਜੀ, ਇਹ ਮੈਨੂੰ ਮਨ 'ਚ ਸੀਗਾ ਜੀ ਵੀ ਆਪਣੇ ਕੋਲ ਮੋਟਰਸਾਈਕਲ ਹੁੰਦਾ ਸੀ, ਕੋ ਅਸੀਂ ਦੇਖਿਆ, ਅਸੀਂ ਖੇਡਿਆਂਗੇ, ਕਈ ਵਾਰ ਸਾਡੇ ਸਲਾਂਸਰ ਲੱਗ ਜਾਂਦਾ ਸੀ, ਉੱਪਰ ਬਹਿ ਜਾਂਦੇ, ਗਿਰ ਜਾਂਦੇ ਨੀਚੇ, ਵੀ ਇਹ ਮਨ ਦੇ ਵਿੱਚੋਂ ਖਿਆਲ ਨਹੀਂ ਜਾਂਦਾ ਸੀਗਾ ਜੀ। ਅਤੇ ਇੱਕ ਦਿਨ ਮੈਂ ਮੋਟਰਸਾਈਕਲ ਇਹਦੇ ਨਾਲ ਦਾ ਚੱਲਦਾ ਵੇਖਿਆ ਜੀ, ਤਾਂ ਉਹਨਾਂ ਨੇ ਕਿਹਾ ਜੀ ਕਿ ਇਹ ਇਹਦਾ ਸਮਾਨ ਮਿਲ ਜੂਗਾ ਵੀ ਅਸੀਂ ਦਵਾ ਦਾਂਗੇ ਤੁਹਾਨੂੰ, ਵੀ ਜੇ ਤੁਹਾਡੇ ਕੋਲ ਮੋਟਰਸਾਈਕਲ ਹੈਗਾ। ਤਾਂ ਮੋਟਰਸਾਈਕਲ ਸਾਡੇ ਕੋਲ ਪੁਰਾਣਾ ਘਰੇ ਹੈਗਾ ਸੀਗਾ ਜੀ, ਤਾਂ ਅਸੀਂ ਇਹਦਾ ਇਹਨੂੰ ਚੱਲਦਾ ਕਰ ਲਿਆ ਜੀ।
ਕਿਉਂਕਿ ਆਪਾਂ ਕਹਿ ਸਕਦੇ ਹਾਂ ਕਿ ਜਦੋਂ ਤੁਸੀਂ ਮੋਟਰਸਾਈਕਲ ਤੇ ਚੜ੍ਹਦੇ ਹੋ ਤਾਂ ਪੁਰਾਣੀਆਂ ਯਾਦਾਂ ਦਾਦਾ ਜੀ ਦੀਆਂ ਵੀ ਤਾਜ਼ਾ ਹੁੰਦੀਆਂ ਹੋਣਗੀਆਂ ਨਾ?
ਹਾਂ ਜੀ, ਕਈ ਵਾਰ ਮੈਂ ਇਮੋਸ਼ਨ ਉਹ ਆਪਣਾ ਕਈ ਵਾਰ ਮੈਂ ਜ਼ਿਆਦਾ ਥਕਾਵਟ ਹੋ ਜੇ ਜੀ ਮੈਨੂੰ, ਜਾਂ ਮੈਂ ਹਾਂ ਇਮੋਸ਼ਨ ਤਾਂ ਜੀ ਮੈਂ ਇਹਨੂੰ ਦੇਖ ਲੈਂਦਾ ਜੀ, ਜਾਂ ਮੈਂ ਇਹਨੂੰ ਸਟਾਰਟ ਕਰ ਦਿੰਦਾ ਜੀ, ਚਲਾ ਲੈਂਦਾ ਜੀ, ਤਾਂ ਮੇਰਾ ਦਿਮਾਗ ਉੱਧਰ ਵਗ ਜਾਂਦਾ ਜੀ, ਤਾਂ ਮੈਂ ਪਿੱਛੇ ਨੂੰ ਚਲਾ ਜਾਂਦਾ ਜੀ।
ਇਮੋਸ਼ਨਲ ਹੋ ਜਾਂਦੇ ਹੋ। ਹੂੰ ਹੂੰ ਬਿਲਕੁਲ ਤੁਹਾਡੀ ਸਹੀ ਗੱਲ ਹੈ ਕਿ ਜਦੋਂ ਆਪਾਂ ਕਿਸੇ ਪੁਰਾਣੀ ਪਿਆਰੀ ਚੀਜ਼ ਨੂੰ ਮਿਲਦੇ ਹਾਂ ਤਾਂ ਯਾਦ ਤਾਂ ਆਉਂਦੀ ਹੈ। ਭਾਜੀ, ਸਾਨੂੰ ਮੋਟਰਸਾਈਕਲ ਦੀਆਂ ਸਿਫਤਾਂ ਵੀ ਸੁਣਾਓ। ਸਾਡੇ ਸੁਣਨ ਚ ਆਇਆ ਕਿ ਜਦੋਂ ਇਹ ਮੋਟਰਸਾਈਕਲ ਆਇਆ ਸੀ, ਇਹ 'ਚ ਹੋਰ ਕਈ ਕੁਆਲਿਟੀਆਂ ਨੇ ਜਿਹੜੀਆਂ ਅੱਜ ਦੇ ਨਵੇਂ ਮੋਟਰਸਾਈਕਲਾਂ 'ਚ ਨਹੀਂ ਹੈ।
ਨਹੀਂ ਹੈਗੀਆਂ ਜੀ, ਕਿਉਂਕਿ ਇਹ ਮੋਟਰਸਾਈਕਲ ਇਹ ਬਾਹਰ ਦਾ ਸੀਗਾ ਜੀ।
ਹੂੰ
ਪਹਿਲਾਂ ਜਾਵਾ ਆਉਂਦਾ ਸੀਗਾ ਜੀ ਉੱਨੀ ਸੌ ਛਿਆਹਠ 'ਚ ਚੈਕੋਸਲੋਵਾਕੀਆ, ਬਾਹਰੋਂ ਇੰਪੋਰਟ ਹੋ ਕੇ ਆਉਂਦੇ ਹੁੰਦੇ ਜੀ ਮੋਟਰਸਾਈਕਲ ਇੱਧਰ। ਜਿਵੇਂ ਕੋਈ ਵੱਡੇ ਬੰਦੇ ਹੁੰਦੇ, ਕਿਸੇ ਕੋਲ ਪੰਜ ਸੌ ਕਿੱਲਾ ਜ਼ਮੀਨ ਦਾ ਹੁੰਦਾ ਜੀ, ਜ਼ਿਆਦਾ ਕੋਈ ਤਕੜਾ ਹੁੰਦਾ ਸੀ, ਉਹ ਬਾਹਰੋਂ ਇੰਪੋਰਟ ਕਰਕੇ ਲੈ ਕੇ ਆਉਂਦੇ ਜੀ ਇੱਧਰ। ਉਦੋਂ ਬਾਅਦ 'ਚੋਂ ਇਹ ਮੋਟਰਸਾਈਕਲ ਜ਼ਿਆਦਾ ਵਧੀਆ ਲੱਗਾ ਜੀ ਲੋਕਾਂ ਨੂੰ ਉਰੇ, ਤਾਂ ਆਪਣੇ ਇੰਡੀਆ 'ਚ ਆ ਗਿਆ ਜੀ ਇਹ ਫਿਰ ਦੁਬਾਰੇ ਉੱਨੀ ਸੌ ਸਤੱਤਰ ਦੇ ਵਿੱਚ।
ਬਾਈ ਜੀ, ਇਹ ਸਾਨੂੰ ਸਮਝਾਓ ਕਿ ਆਹ ਕੀ ਚੀਜ਼ ਹੈ ਵੀਰ ਜੀ, ਕਿ ਇਹ ਇਹੀ ਗੇਅਰ ਹੈ? ਕਿੱਕ ਕਿੱਥੇ ਫਿਰ ਇਹਦੀ?
ਹਾਂ ਜੀ, ਇਹਦਾ ਸਾਰਾ ਕੁਛ ਇਹਦੇ ਕਿੱਕ ਗੇਅਰ ਇੱਕੋ ਹੀ ਹੈ ਜੀ ਇਹਦਾ।
ਕਿੱਕ ਇਹ ਕਿਸ ਤਰ੍ਹਾਂ ਦਿਖਾਇਓ, ਸਾਡੇ ਦਰਸ਼ਕਾਂ ਨੂੰ ਦਿਖਾਇਓ ਬਾਈ ਜੀ।
ਹਾਂ ਜੀ, ਇਹਨੂੰ ਆਪਾਂ ਅੰਦਰ ਪੁਸ਼ ਕਰਾਂਗੇ ਜੀ ਜਦੋਂ, ਤਾਂ ਕਿੱਕ ਬਣ ਗਈ ਜੀ ਉਰੇ, ਇਹ ਇੱਥੇ ਕਿੱਕ ਬਣ ਗਈ ਜੀ ਇਹ। ਅਤੇ ਇੱਥੋਂ ਚਾਬੀ ਔਨ ਕਰਾਂਗੇ ਅਤੇ ਇੱਥੋਂ ਇਹਦਾ ਟ੍ਰਿਗਰ ਮਾਰਾਂਗੇ ਜੀ, ਇਹ ਚੋਕ ਆ ਇਹਦੀ, ਤੇਲ ਜਾਊਗਾ ਤਾਂ ਨੀਚੇ ਜੇ ਆਪਾਂ ਇਹਨੂੰ ਦੱਬਾਂਗੇ ਜੀ।
ਹੂੰ ਅੱਛਾ ਜੀ।
ਇਹਨੂੰ ਦੱਬਣ ਨਾਲ ਤੇਲ ਨੀਚੇ ਜਾਂਦਾ ਜੀ, ਇਹਨੂੰ ਚੋਕ ਲੱਗ ਜਾਂਦੀ ਹੈ ਜੀ।
ਅੱਛਾ ਜੀ, ਸਟਾਰਟ ਹੁੰਦਾ ਬਾਈ ਜੀ ਇਹ?
ਅਤੇ ਫਿਰ ਹਾਂ ਚੱਲਦਾ ਜੀ ਪੂਰਾ ਵਧੀਆ ਜੀ, ਕਿੱਥੇ ਮਰਜ਼ੀ ਲੈ ਜਾਓ ਜੀ ਚਾਹੇ।
ਕਰਿਓ ਸਟਾਰਟ। ਅੱਛਾ ਜੀ, ਦੇਖ ਸਕਦੇ ਹਾਂ ਆਪਾਂ ਕਿ ਜਿਸ ਤਰ੍ਹਾਂ ਇਨਫੀਲਡ ਸਟਾਰਟ ਹੁੰਦਾ ਪ੍ਰੈਸ਼ਰ ਨਾਲ, ਉਸੇ ਤਰ੍ਹਾਂ ਇਹ ਵੀਰ ਦਾ ਮੋਟਰਸਾਈਕਲ। ਵੀਰ ਜੀ, ਗੇਅਰ ਪਾ ਕੇ ਦਿਖਾਓ ਇਹਦਾ।
ਹਾਂ ਜੀ, ਆਹ ਦੇਖੋ ਜੀ ਆਪਣਾ
ਗੇਅਰ ਪੈ ਚੁੱਕਿਆ ਹੈ, ਸਟਾਰਟ ਹੋ ਗਿਆ ਮੋਟਰਸਾਈਕਲ ਬਿਨਾਂ ਕਲੱਚ ਦੱਬੇ। ਤੁਸੀਂ ਦੇਖ ਸਕਦੇ ਹੋ ਕਿ ਵੀਰ ਨੇ ਮੋਟਰਸਾਈਕਲ ਸਟਾਰਟ ਕਰਿਆ। ਭਾਜੀ, ਉਰੇ ਹੀ ਖੜੋ ਇੱਕ ਮਿੰਟ। ਤੇ ਸਾਨੂੰ ਐ ਲੱਗਦਾ ਕਿ ਤੁਸੀਂ ਜਿਹੜੇ ਕਲੱਚ ਹੈ, ਕਲੱਚ ਵਾਲੀ ਤੁਸੀਂ ਗੱਲ ਕਰੀਏ, ਸ਼ਾਇਦ ਕਿਤੇ ਨਾ ਕਿਤੇ ਗਲਤ ਹੈ ਕਿ ਤੁਸੀਂ ਇਹ ਕਲੱਚ ਦੱਬ ਕੇ ਹੀ ਸਟਾਰਟ ਕਰ ਰਹੇ ਹੋ ਮੋਟਰਸਾਈਕਲ।
ਉਹ ਆਇਆ ਨੇ ਜੀ, ਜਿਵੇਂ ਹੁਣ ਮੇਰਾ ਪੈਰ ਰੱਖਿਆ ਹੋਇਆ ਸੀਗਾ ਜੀ, ਜਦੋਂ ਚੱਲ ਪਿਆ ਜੀ ਇਹ, ਜਦੋਂ ਚੱਲ ਪਿਆ ਜੀ ਉਦੋਂ ਮੇਰਾ ਪੈਰ ਉਹ ਤੋਂ ਚੱਕਿਆ ਗਿਆ ਜੀ।
ਹਾਂ, ਸਾਡੇ ਦਰਸ਼ਕਾਂ ਨੂੰ ਹਾਂ
ਫਿਰ ਇਹ
ਇੱਕ ਵਾਰ ਸਾਨੂੰ ਦਿਖਾ ਰਹੇ, ਕਿਉਂਕਿ ਅਸੀਂ ਵੀ ਹਾਂ, ਆਹ ਦੇਖੋ, ਦੇਖ ਸਕਦੇ ਹੋ ਕਿ ਮੋਟਰਸਾਈਕਲ ਸਟਾਰਟ ਹੋ ਗਿਆ, ਵੀਰ ਨੇ ਗੇਅਰ ਪਾਤਾ ਹੈ।
ਆਹ ਦੇਖੋ ਜੀ, ਮੈਂ ਤੁਹਾਨੂੰ ਦੱਸਦਾ ਜੀ,
ਜੇ ਕਲੱਚ ਦੀ ਗੱਲ ਕਰੀਏ ਤਾਂ ਵੀਰ ਦਾ ਹੱਥ ਟੈਂਕੀ ਦੇ ਉੱਤੇ ਹੈ, ਮੋਟਰਸਾਈਕਲ ਸਟਾਰਟ ਹੋ ਗਿਆ। ਤਾਂ ਆਹ ਤੁਰ ਪਿਆ ਮੋਟਰਸਾਈਕਲ।
ਗੇਅਰ ਵੱਡਾ ਪੈ ਗਿਆ।
ਦੇਖ ਸਕਦੇ ਹਾਂ, ਕਿਉਂਕਿ ਹੋ ਸਕਦਾ ਕਿ ਕੋਈ ਮਸ਼ੀਨਰੀ ਹੈ, ਠੰਡ ਦਾ ਮੌਸਮ ਹੈ। ਦੇਖ ਸਕਦੇ ਹੋ ਕਿ ਆਹ ਵੀਰ ਨੇ ਮੋਟਰਸਾਈਕਲ ਸਟਾਰਟ ਕਰ ਦਿੱਤਾ ਹੈ। ਜਿਹੜੀ ਗੱਲ ਵੀਰ ਨੇ ਕਹੀ ਸੀ ਕਿ ਇਹ ਮੋਟਰਸਾਈਕਲ ਹੈ ਥ੍ਰੀ ਇਨ ਵਨ ਹੈ, ਵਿੱਚ ਹੀ ਇਹਦੇ ਕਲੱਚ, ਗੇਅਰ ਤੇ ਬ੍ਰੇਕ। ਤੇ ਵੀਰ ਨਾਲ ਹੋਰ ਵੀ ਇਹਦੇ ਬਾਰੇ ਗੱਲ ਕਰਾਂਗੇ। ਭਾਜੀ, ਅਸੀਂ ਦੇਖ ਰਹੇ ਹਾਂ ਕਿ ਜਿਹੜੇ ਮੀਟਰ ਰੀਡਿੰਗ ਹੁੰਦੀ ਹੈ, ਜਿਸ ਤਰ੍ਹਾਂ ਕਿ ਮੀਟਰ ਦੀ ਰੀਡਿੰਗ ਹੈ, ਉਹ ਅਕਸਰ ਮੂਹਰਲੇ ਚੱਕੇ ਤੇ ਲੱਗੀ ਹੁੰਦੀ ਹੈ, ਪਰ ਇਹਦੀ ਤਾਰ ਦੀ ਜਿਹੜੀ ਤੁਸੀਂ ਸਾਨੂੰ ਇਹ 'ਚ ਕੋਈ ਤਾਰ ਨਹੀਂ ਦਿਖਦੀ, ਫਿਰ ਮੀਟਰ ਇਹਦੇ ਲੱਗਿਆ, ਇਹਦਾ ਕੀ ਮਤਲਬ?
ਇਹਦਾ ਆਇਆ ਜੀ, ਇਹ ਹੁਣ ਬਾਹਰ ਦੀ ਟੈਕਨੋਲੋਜੀ ਹੈ ਜੀ, ਉਹਨਾਂ ਨੂੰ ਹੀ ਪਤਾ ਹੋਊਗਾ ਜੀ ਉਹਨਾਂ ਨੇ ਮੂਹਰੇ ਕਾਹਤੋਂ ਨਹੀਂ ਕਰਿਆ ਜੀ। ਇਹ ਇੰਜਣ ਦੇ ਨਾਲ ਕਨੈਕਟ ਕਰਤਾ ਜੀ, ਜਿੰਨਾ ਇਹਦਾ ਇੰਜਣ ਚੱਲੂਗਾ ਜੀ ਉਨਾ ਹੀ ਮੀਟਰ ਦੱਸੂਗਾ ਵੀ ਇੰਨਾ ਚੱਲ ਗਿਆ ਜੀ ਮੋਟਰਸਾਈਕਲ।
ਅੱਛਾ ਜੀ।
ਮੂਹਰਲੇ ਚੱਕੇ ਨਾਲ ਨਹੀਂ ਇਹਦਾ ਕੋਈ ਸੰਬੰਧ ਹੈਗਾ ਜੀ, ਇੰਜਣ ਨਾਲ ਸੰਬੰਧ ਹੈ ਜੀ ਇਹਦਾ ਮੀਟਰ ਦਾ ਜੀ।
ਅੱਛਾ ਜੀ, ਮਤਲਬ ਕਿ ਜਿਸ ਤਰ੍ਹਾਂ ਕਿ ਅੱਜ ਦੇ ਮੋਟਰਸਾਈਕਲ ਨੇ ਕਿ ਮੂਹਰੇ ਚੱਕੇ ਦੇ ਵਿੱਚ ਰੀਡਿੰਗ ਚੱਲਦੀ ਹੈ, ਚੱਕਾ ਘੁੰਮੂਗਾ ਤਾਂ ਰੀਡਿੰਗ ਚੱਲੂ, ਤਾਂ ਇਹਦਾ ਕੋਈ ਮਤਲਬ ਨਹੀਂ, ਇਹਨੇ ਇੰਜਨ ਦੇ ਜਿਹੜੇ ਪਿਸਟਨ ਚੱਲਦਾ ਉਹਦੇ ਚੱਕਰ ਗਿਣਦਾ।
ਹਾਂ ਜੀ ਹਾਂ, ਇਹ ਇੰਜਣ ਦੱਸੂਗਾ ਜੀ ਵੀ ਇੰਜਣ ਦੇ ਮੁਤਾਬਕ ਇੰਨਾ ਚੱਲ ਗਿਆ ਜੀ ਮੋਟਰਸਾਈਕਲ, ਤੇ ਵੀ ਇੰਨਾ ਇੰਨਾ ਚੱਲਿਆ ਹੈ, ਇੰਨੇ ਕਿਲੋਮੀਟਰ ਇੰਜਣ ਚੱਲਿਆ ਹੈਗਾ, ਵੀ ਮੋਟਰਸਾਈਕਲ ਨਹੀਂ ਚੱਲਿਆ ਹੈ, ਇੰਜਣ ਚੱਲਿਆ ਹੈ ਇੰਨੇ ਕਿਲੋਮੀਟਰ।
ਬਈ ਜੀ, ਜੇ ਆਪਾਂ ਚੱਕਿਆਂ ਦੀ ਗੱਲ ਕਰੀਏ, ਇਹਦੇ ਚੱਕੇ ਵੀ ਸਾਨੂੰ ਤਾਂ ਸੇਮ ਲੱਗ ਰਹੇ ਨੇ, ਜਿਵੇਂ ਅੱਗੇ ਪਿੱਛੇ ਇੱਕੋ ਜਿਹੀ ਚੱਕੇ ਨੇ, ਕਿਉਂਕਿ ਜੇ ਪਿੱਛੇ ਦੀ ਗੱਲ ਕਰੀਏ ਤਾਂ ਚੱਕੇ ਦਾ ਕੋਈ ਫਰਕ ਹੀ ਨਹੀਂ ਲੱਗ ਰਿਹਾ।
ਹਾਂ ਜੀ, ਇਹਦੇ ਸਟਿੱਪਣੀ ਆਉਂਦੀ ਸੀ ਜੀ, ਇਹੀ ਟਾਇਰ ਇਹਦੇ ਇੱਥੇ ਆਉਂਦਾ ਸੀਗਾ ਜੀ, ਉਰੇ ਆਪਣੇ ਲੈਗ ਰਾਡ ਦਾ ਵੀ ਕੰਮ ਕਰਦਾ ਸੀਗਾ ਜੀ, ਉਹ ਸਟਿੱਪਣੀ ਦਾ ਵੀ ਕਰਦਾ ਸੀਗਾ, ਇਹੀ ਚੱਕਾ ਹੁੰਦਾ ਸੀਗਾ ਜੀ ਸੈਮ। ਤੇ ਉਹ ਸਟਿੱਪਣੀ ਪਿੱਛੇ ਵੀ ਲੱਗ ਜਾਂਦੀ ਸੀ, ਅੱਗੇ ਵੀ। ਇਹਦਾ ਮੂਹਰਲਾ ਚੱਕਾ ਪਿੱਛੇ ਪੈ ਜਾਂਦਾ ਸੀ, ਪਿਛਲਾ ਮੂਹਰੇ। ਇਹਦੀਆਂ ਹੱਬਾਂ ਇੱਕੋ ਹੀ ਨੇ ਜੀ, ਇੱਕੋ ਹੀ ਹੱਬ ਹੈ ਜੀ ਇਹਦੀ।
ਅੱਛਾ ਜੀ। ਤੇ ਬਾਈ ਜੀ, ਜੇ ਆਪਾਂ ਗੱਲ ਕਰੀਏ ਕਿ ਇੱਕ ਅਸੀਂ ਵੇਖ ਰਹੇ ਹਾਂ ਕਿ ਇੱਥੇ ਤੁਸੀਂ ਬਜਾਜ ਸੁਪਰ ਸਕੂਟਰ ਵੀ ਖੜਾ ਕਰ ਰੱਖਿਆ, ਜਿਸ ਦਾ ਨੰਬਰ ਹੈ ਪੀ ਸੀ ਆਰ ਅਠਾਰਾਂ ਚੁਤਾਲੀ। ਇਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਇਹ ਸਕੂਟਰ ਤੁਹਾਡੇ ਕੋਲ ਕਦੋਂ ਆਇਆ ਤੇ ਕਿ ਕੀ ਕੀ ਤੁਹਾਡੇ ਫਾਦਰ ਸਾਹਿਬ ਇਹਨੂੰ ਚਲਾਉਂਦੇ ਸੀਗੇ?
ਹਾਂ ਜੀ, ਇਹ ਪਹਿਲਾਂ ਹੁੰਦਾ ਸੀਗਾ ਜੀ ਸਾਡੇ ਕੋਲੇ, ਅਸੀਂ ਨੱਬੇ ਤਰਾਨਵੇਂ ਚ ਵੇਚਿਆ ਜੀ ਇਹ ਅਸੀਂ। ਪਹਿਲਾਂ ਹੁੰਦਾ ਸੀਗਾ ਜੀ ਪੁਰਾਣਾ, ਦੋ ਤਿੰਨ ਸਾਲ ਰਿਹਾ ਜੀ ਸਾਡੇ ਕੋਲੇ, ਅਸੀਂ ਖੇਡਿਆ ਜੀ ਇਹਦੇ ਤੇ, ਚਲਾਇਆ ਵੀ ਅਸੀਂ ਨੇ ਇਹ।
ਅੱਛਾ ਜੀ। ਅੱਛਾ ਜੀ। ਹਾਂ ਹਾਂ।
ਹਾਂ ਜੀ।
ਤੇ ਇਹ ਫੇਰ ਤੁਹਾਡੇ ਪਾਪਾ ਨੇ ਲਿਆ ਸੀਗਾ ਜੀ?
ਹਾਂ ਜੀ, ਇਹ ਪਹਿਲਾਂ ਸਾਡੇ ਕੋਲ ਪੁਰਾਣਾ ਹੁੰਦਾ ਸੀਗਾ ਜੀ, ਫਿਰ ਉਹ ਵਿਕ ਗਿਆ ਸੀਗਾ ਜੀ ਅੱਗੇ, ਫਿਰ ਇਹ ਮੈਂ ਦੋ ਹਜ਼ਾਰ ਨੌ ਚ ਅੱਠ ਚ ਦੁਬਾਰੇ ਲਿਆਂਦਾ ਜੀ ਲੱਭ ਕੇ ਕਿਤੋਂ।
ਅੱਛਾ ਜੀ।
ਉਹ ਨਹੀਂ ਹੈਗਾ ਜੀ, ਮੰਨ ਲਈ ਹੋਰ ਮਿਲ ਗਿਆ ਮੈਨੂੰ, ਉਹਦੇ ਨਾਲ ਦਾ ਹੀ ਮਿਲ ਗਿਆ ਜੀ।
ਅੱਛਾ ਜੀ, ਮਤਲਬ ਕਿ ਕਹਿ ਸਕਦੇ ਕਿ ਉਹਦਾ ਭਾਈ ਮਿਲ ਗਿਆ ਇੱਕ ਤਰ੍ਹਾਂ ਦਾ।
ਹਾਂ ਜੀ ਹਾਂ।
ਅੱਛਾ ਜੀ।
ਤਾਂ ਇਹਦਾ ਮੈਂ ਕੰਮ ਕਰਾਇਆ ਜੀ ਸਾਰਾ, ਦਸ ਸਾਲ ਹੋ ਗਏ ਜੀ, ਪੰਦਰਾਂ ਸਾਲ ਹੋ ਗਏ ਹੋਣੇ ਜੀ ਮੇਰੇ ਹਿਸਾਬ ਨਾਲ। ਤਿਆਰ ਕਰਵਾਇਆ ਜੀ ਪੂਰਾ, ਵਧੀਆ ਚੱਲਦਾ ਜੀ ਹੁਣ ਇਹ।
ਜੇ ਵੀਰ ਜੀ ਇਹ ਜੇ ਇਹਦਾ ਕੋਈ ਕੀਮਤ ਪਾਵੇ ਆ ਮੋਟਰਸਾਈਕਲ ਦੀ ਜਾਂ ਸਕੂਟਰ ਦੀ, ਕੀ ਤੁਸੀਂ ਉਹਨੂੰ ਵੇਚ ਦੋਗੇ?
ਹਾਂ ਜੀ, ਬਹੁਤ ਆਉਂਦੇ ਨੇ ਜੀ ਮੇਰੇ ਲਵੇ, ਵੇਚਣਾ ਹੈਗਾ, ਇੰਨੇ ਦੇ ਦਾਂਗੇ ਅਸੀਂ, ਇੰਨੇ ਦੇ ਦਾਂਗੇ, ਤਿੰਨ ਤਿੰਨ ਚਾਰ ਚਾਰ ਲੱਖ ਰੁਪਏ ਵੀ ਦਿੰਦੇ ਨੇ ਜੀ।
ਅੱਛਾ ਜੀ।
ਹਾਂ, ਪਰ ਇਹ ਵੇਚਣੀ ਜੀ ਚੀਜ਼ ਅਸੀਂ।
ਅੱਛਾ ਜੀ।
ਹਾਂਜੀ, ਅਸੀਂ ਹੋਰ ਲੈ ਲਾਂਗੇ ਜੀ, ਕੋਈ ਸਾਨੂੰ ਹੋਰ ਦੇਊਗਾ ਤਾਂ ਅਸੀਂ ਲੈ ਲਾ ਹੋਰ ਲੈ ਲਾਂਗੇ ਮੋਟਰਸਾਈਕਲ।
ਜਿਸ ਤਰ੍ਹਾਂ ਕਿ ਆਪਾਂ ਦੇਖ ਰਹੇ ਹਾਂ ਕਿ ਜਿਹੜਾ ਪੁਰਾਣਾ ਕਲਚਰ ਸੀ, ਉਹ ਅੱਜ ਦੀਆਂ ਫਿਲਮਾਂ 'ਚ ਦੁਬਾਰੇ ਵੇਖਣ ਨੂੰ ਮਿਲਿਆ, ਜੋ ਪੰਜਾਬੀ ਫਿਲਮਾਂ ਆਉਂਦੀਆਂ। ਕੀ ਫਿਲਮ ਇੰਡਸਟਰੀ ਦੇ ਵਾਲੇ ਲੋਕ ਤੁਹਾਡੇ ਕੋਲ ਆਉਂਦੇ ਤੁਹਾਡੇ ਸ- ਜਿਹੜੇ ਸਕੂਟਰ ਜਾਂ ਮੋਟਰਸਾਈਕਲ ਲੈਣ ਲਈ?
ਹਾਂ, ਆ ਜਾਂਦੇ ਜੀ, ਕਈ ਵਾਰ ਫੋਨ 'ਤੇ ਵੀ ਕਨੈਕਟ ਕਰ ਲੈਂਦੇ ਜੀ ਵੀ ਦੇਣਾ ਮੋਟਰਸਾਈਕਲ। ਉਹ ਐਂ ਜੀ, ਇੱਕ ਵਾਰੀ ਸਾਡੇ ਕਿਸੇ ਕਸਟਮਰ ਨੇ ਨਾ, ਮਿੱਤਰ ਨੇ ਮੇਰੇ ਨੇ ਦੇਤਾ ਸੀਗਾ ਜੀ ਮੋਟਰਸਾਈਕਲ ਅੱਗੇ। ਉਹਨਾਂ ਜੀ ਭੰਨ ਤੋੜ ਜ਼ਿਆਦਾ ਕਰਦੇ ਨੇ ਜੀ, ਫਿਰ ਸਮਾਨ ਨਹੀਂ ਮਿਲਦਾ ਜੀ। ਉਹ ਮੋ ਮੋਟਰਸਾਈਕਲ ਦੀ ਉਹ ਗੱਲ ਨਹੀਂ ਬਣਦੀ ਜੀ ਫਿਰ ਪਹਿਲਾਂ ਵਾਲੀ, ਉਹਦਾ ਨਾਸ ਵੱਜ ਜਾਂਦਾ ਜੀ, ਬੇਕਾਰ ਹੋ ਜਾਂਦਾ ਜੀ ਉਹ।
ਆਓ ਕਿਤੇ ਨਾ ਕਿਤੇ ਜੇ ਮੰਨ ਲਓ ਕਿ ਕੋਈ ਚੀਜ਼ ਖਰਾਬ ਹੁੰਦੀ, ਤੁਹਾਡਾ ਮਨ ਵੀ ਦੁਖਦਾ, ਕਿਉਂਕਿ ਇਹ ਤੁਹਾਡੇ ਲਈ ਸ- ਮੋਟਰਸਾਈਕਲ ਨਹੀਂ, ਤੁਹਾਡੇ ਦਾਦਾ ਜੀ ਦੀ ਯਾਦ ਹੈ ਨਾ।
ਹਾਂ ਜੀ ਹਾਂ, ਇਹ 'ਚ ਬਹੁਤ ਚੀਜ਼ਾਂ, ਕਈ ਚੀਜ਼ਾਂ ਨੇ ਜਿਹਦੇ 'ਚ ਹੁਣ ਆਪਾਂ ਕਿਸੇ ਨੂੰ ਦੇ ਦੇ ਵੀ ਦਿੱਤਾ, ਮੰਨ ਲਓ ਕੋਈ ਮੰਗ ਕੇ ਵੀ ਲੈ ਗਿਆ ਵੀ ਬਾਜ਼ਾਰ 'ਚ ਜਾਣਾ, ਤਾਂ ਮੇਰੀ ਮਨ 'ਚ ਅੰਦਰ ਆਤਮਾ ਨਹੀਂ ਟਿਕਦੀ ਹੈਗੀ ਵੀ ਆਪਣੀ ਚੀਜ਼ ਆਪਣਾ ਕੋਈ ਘਰੋਂ ਬਾਹਰ ਗਿਆ ਹੋਇਆ, ਆਪਣੇ ਘਰੇ ਅੰਦਰ ਹੈ ਨਹੀਂ ਗਾ।
ਜੀ, ਇਹ ਸਨ ਸਾਡੇ ਨਾਲ ਸੰਗਰੂਰ ਦੇ ਰਹਿਣ ਵਾਲੇ ਗੁਰਜੀਤ ਸਿੰਘ ਜੀ, ਜਿਨ੍ਹਾਂ ਦਾ ਆਖਣਾ ਹੈ ਕਿ ਜਿਹੜੇ ਇਹ ਮੋਟਰਸਾਈਕਲ ਮੋਟਰਸਾਈਕਲ ਹੀ ਨਹੀਂ, ਮੇਰੇ ਪਿਓ ਦਾਦੇ ਦੀ ਯਾਦਾਂ ਨੇ, ਕਿਉਂਕਿ ਜਦੋਂ ਮੈਂ ਇਹਦੇ ਕੋਲ ਜਾਂ ਇਹ 'ਤੇ ਚਲਾਉਂਦਾ ਹਾਂ ਤਾਂ ਮੈਨੂੰ ਆਪਣੇ ਪਿਓ ਦਾਦੇ ਦੀ ਯਾਦ ਆਉਂਦੀ ਹੈ ਕਿ ਜਿਸ ਤਰ੍ਹਾਂ ਕਿ ਉਹਨਾਂ ਦਾ ਆਸ਼ੀਰਵਾਦ ਵੀ ਮੇਰੇ ਨਾਲ ਹੈ। ਤੇ ਇਸੇ ਤਰ੍ਹਾਂ ਦੀਆਂ ਸਟੋਰੀਆਂ ਤੁਹਾਨੂੰ ਹੋਰ ਵੀ ਦਿਖਾਵਾਂਗੇ। ਸੰਗਰੂਰ ਤੋਂ ਰਵੀ ਸ਼ਰਮਾ, jagbani ਟੀਵੀ।